The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
16 ਸਤੰਬਰ 2025, ਨਾਨਕਸ਼ਾਹੀ ਸੰਮਤ 557, ਅੱਸੂ ਮਹੀਨੇ ਦੀ ਸੰਗਰਾਂਦ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ ਵਿਆਜ ਦਰਾਂ ਬਾਰੇ। Canada ਅਤੇ ਅਮਰੀਕਾ ਦੇ ਵਿੱਚ ਕੱਲ੍ਹ ਨੂੰ ਜਿਹੜੀ ਮੀਟਿੰਗ ਹੋਣੀ ਹੈ ਇਸ ਸੰਬੰਧੀ ਅਦਾਰਿਆਂ ਦੀ, ਤੇ ਲੋਕਾਂ ਦੀਆਂ ਨਜ਼ਰਾਂ ਉੱਧਰ ਲੱਗੀਆਂ ਹੋਈਆਂ। Canada ਦੀ ਡਿਪਟੀ ਪ੍ਰਧਾਨ ਮੰਤਰੀ ਰਹੀ ਕ੍ਰਿਸਟੀਆ ਫਰੀਲੈਂਡ, ਉਹਨੂੰ ਯੂਕਰੇਨ ਦੇ ਵਿੱਚ ਇੱਕ ਵਿਸ਼ੇਸ਼ ਰਾਜਦੂਤ ਬਣਾ ਕੇ ਭੇਜਿਆ ਜਾ ਰਿਹਾ ਆ। ਸਰੀ ਦੇ ਵਿੱਚ ਇੱਕ ਗ੍ਰਿਫਤਾਰੀ ਹੋਈ ਹੈ ਫਿਰੌਤੀਆਂ ਦੇ ਨਾਲ ਸੰਬੰਧਿਤ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਕੈਲਗਰੀ ਦੇ ਵਿੱਚ ਕੁਝ ਹੋਇਆ ਤੇ ਇਸ ਦੇ ਨਾਲ ਹੀ ਅਲਬਰਟਾ ਦੀ ਗੱਲ ਕਰਾਂਗੇ, ਜਿੱਥੇ ਕਿ ਡਰਾਈਵਿੰਗ ਲਾਇਸੈਂਸ 'ਚ ਵੱਡੀ ਤਬਦੀਲੀ ਕੀਤੀ ਜਾ ਰਹੀ ਹੈ। ਸਿਆਟਲ ਤੋਂ ਗਈ ਇੱਕ ਪੰਜਾਬਣ ਵਿਆਹ ਕਰਾਉਣ ਗਈ ਤੇ ਉਹਨੂੰ ਉੱਥੇ Punjab ਦੇ ਵਿੱਚ ਮਾਰ ਦਿੱਤਾ ਗਿਆ, ਤੇ ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ। ਤੇ ਯੂ ਐਨ ਨੇ ਇਜ਼ਰਾਈਲ ਨੂੰ ਨਸਲਘਾਤੀ ਦੱਸਿਆ, ਉਹ ਕਹਿੰਦੇ ਵੀ ਗਾਜ਼ਾ ਦੇ ਵਿੱਚ ਬਕਾਇਦਾ ਨਸਲਕੁਸ਼ੀ ਹੋ ਰਹੀ ਹੈ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਵਿਆਜ ਦਰਾਂ ਦੇ ਬਾਰੇ ਫੈਸਲਾ ਹੋਣ ਵਾਸਤੇ ਬੈਂਕ ਆਫ Canada ਵੱਲੋਂ ਕੱਲ੍ਹ ਨੂੰ ਮੀਟਿੰਗ ਕੀਤੀ ਜਾ ਰਹੀ ਹੈ, ਜਿਹਦੇ ਬਾਰੇ ਬਹੁਤੇ ਮਾਹਰ ਇਹ ਕਹਿ ਰਹੇ ਆ ਕਿ ਕੱਲ੍ਹ ਨੂੰ ਇੱਕ ਕੁਆਟਰ ਵਿਆਜ ਦਰਾਂ ਘਟਾਈਆਂ ਜਾ ਸਕਦੀਆਂ ਆ ਤੇ ਇਹਦੇ ਵਾਸਤੇ ਬਹੁਤੇ ਮਾਹਰ ਸਹਿਮਤ ਹੋ ਰਹੇ ਆ। Canada ਵਿੱਚ ਮਹਿੰਗਾਈ ਦਰ ਜਿਹੜੀ ਆ, ਉਹਦਾ ਟੀਚਾ 2.5% ਤੇ ਰੱਖਿਆ ਹੋਇਆ ਇਹਨਾਂ ਨੇ ਤੇ ਪਿਛਲੇ ਮਹੀਨੇ ਇਹ ਤਕਰੀਬਨ ਜਿਹੜੀ 1.5% ਦੇ ਲਾਗੇ ਸੀਗੀ, ਐਤਕੀ ਇਹ 2% ਦੇ ਲਾਗੇ ਹੋ ਚੁੱਕੀ ਆ, ਪਰ ਫਿਰ ਵੀ ਸਰਕਾਰ ਦੇ ਮਿੱਥੇ ਟੀਚੇ ਤੋਂ ਥੱਲੇ ਆ। ਸੋ ਇਸ ਵਾਸਤੇ ਬਹੁਤੇ ਆਰਥਿਕ ਮਾਹਰ ਇਸ ਗੱਲ ਵਾਸਤੇ ਸਹਿਮਤ ਆ ਕਿ ਹੁਣ ਇੰਟਰਸਟ ਰੇਟ ਕੱਟ ਜਿਹੜਾ ਆ ਲੱਗੂਗਾ। ਸੋ ਹੁਣ ਤੋਂ ਲੈ ਕੇ ਜਿਹੜੀਆਂ ਮੀਟਿੰਗਸ ਦਸੰਬਰ ਤੱਕ ਹੋਣੀਆਂ, ਇਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਇਸ ਸਾਲ ਦੇ ਅੰਤ ਤੱਕ ਦੋ ਕੱਟ ਲੱਗ ਸਕਦੇ ਆ, ਵਿਆਜ ਦਰਾਂ 0.5% ਥੱਲੇ ਆ ਸਕਦੀਆਂ ਆ। ਸੋ ਵਿਆਜ ਦਰਾਂ ਦੇ ਨਾਲ ਜਿਹੜਾ ਬਹੁਤ ਸਾਰਾ ਲੋਕਾਂ ਦਾ ਸੈਂਟੀਮੈਂਟ ਜੁੜਿਆ ਹੋਇਆ, ਭਾਵਨਾਵਾਂ ਜੁੜੀਆਂ ਹੋਈਆਂ, ਕੌਨਫੀਡੈਂਸ ਜੁੜਿਆ ਹੋਇਆ। ਲੋਕੀ ਉਡੀਕ ਰਹੇ ਆ ਕਿ ਜੇਕਰ ਵਿਆਜ ਦਰਾਂ ਦੇ ਵਿੱਚ ਕੋਈ ਕਟੌਤੀ ਹੁੰਦੀ ਆ ਤਾਂ ਭਵਿੱਖ ਵਿੱਚ ਉਸ ਹਿਸਾਬ ਦੇ ਨਾਲ ਉਹ ਫੈਸਲੇ ਲੈ ਸਕਦੇ ਆ। ਸੋ ਇਸ ਵਾਰੀ ਆਰਥਿਕ ਮਾਹਰ ਇਸ ਕਰਕੇ ਵੀ ਜ਼ਿਆਦਾ ਸ਼ੋਰ ਕਹਿ ਰਹੇ ਆ ਕਿਉਂਕਿ ਅਮਰੀਕਾ ਦੇ ਵਿੱਚ ਵੀ ਫੈਡਰਲ ਰਿਜ਼ਰਵ ਦੀ ਮੀਟਿੰਗ ਕੱਲ੍ਹ ਨੂੰ ਹੀ ਆ। ਉੱਥੇ ਵੀ ਕਾਫੀ ਚਿਰ ਹੋ ਗਿਆ ਇੰਟਰਸਟ ਰੇਟ ਨਹੀਂ ਘਟਾਏ ਗਏ। ਟਰੰਪ ਪ੍ਰਸ਼ਾਸਨ ਵੱਲੋਂ ਦਬਾਅ ਬਹੁਤ ਆ ਫੈਡਰਲ ਰਿਜ਼ਰਵ ਦੇ ਉੱਤੇ ਕਿ ਇਹ ਘਟਾਏ ਜਾਣ। ਸੰਕੇਤ ਉਹਨਾਂ ਵੱਲੋਂ ਵੀ ਇਹੀ ਦਿੱਤਾ ਜਾ ਰਿਹਾ ਕਿ ਇੱਕ ਕੁਆਟਰ ਇੰਟਰਸਟ ਰੇਟ ਕੱਟ ਕੀਤਾ ਜਾ ਸਕਦਾ। ਸੋ ਬਾਕੀ ਗੱਲ ਤਾਂ ਕੱਲ੍ਹ ਨੂੰ ਪਤਾ ਲੱਗਣੀ ਹੈ ਕਿ ਜਿਹੜੇ ਆਰਥਿਕ ਮਾਹਰ ਨੇ ਉਹ ਸੱਚੇ ਸਾਬਤ ਹੁੰਦੇ ਆ ਜਾਂ ਝੂਠੇ ਸਿੱਧ ਹੁੰਦੇ ਆ, ਪਰ ਦੋਹਾਂ ਹੀ ਪਾਸਿਓਂ Canada ਅਮਰੀਕਾ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ 1%, ਇੱਕ ਸੌਰੀ, ਇੱਕ ਕੁਆਟਰ ਦਾ ਜਿਹੜਾ ਕੱਟ ਆ ਉਹ ਲੱਗ ਸਕਦਾ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕ੍ਰਿਸਟੀਆ ਫਰੀਲੈਂਡ ਦੀ। ਕ੍ਰਿਸਟੀਆ ਫਰੀਲੈਂਡ ਲਿਬਰਲ ਐਮਪੀ ਨੇ, Canada ਦੇ ਡਿਪਟੀ ਪ੍ਰਧਾਨ ਮੰਤਰੀ ਰਹੇ ਆ ਟਰੂਡੋ ਕੈਬਨਿਟ ਦੇ ਵਿੱਚ। ਇਸ ਤੋਂ ਇਲਾਵਾ ਉਹਨਾਂ ਨੇ ਟਰੂਡੋ ਦੇ ਜਾਣ ਤੋਂ ਬਾਅਦ ਲੀਡਰਸ਼ਿਪ ਦੀ ਰੇਸ ਵੀ ਲੜੀ ਸੀਗੀ, ਮਾਰਕ ਕਾਰਨੇ ਕੋਲੋਂ ਹਾਰ ਗਏ ਸੀਗੇ ਤੇ ਹੁਣ ਉਹਨਾਂ ਨੂੰ ਜਿਹੜਾ ਜੀ ਇੱਕ ਯੂਕਰੇਨ ਦੇ ਵਿੱਚ ਵਿਸ਼ੇਸ਼ ਰਾਜਦੂਤ ਵਜੋਂ ਨਿਯੁਕਤ ਕੀਤਾ ਗਿਆ ਆ। ਉਹ ਖੁਦ ਯੂਕਰੇਨੀ ਮੂਲ ਦੇ ਆ। ਯੂਕਰੇਨੀ ਲੋਕਾਂ ਦੇ ਵਾਸਤੇ ਉਹਨਾਂ ਦੇ ਕੋਲੋਂ ਜੋ ਹੋ ਸਕਦਾ ਸੀ, ਉਹ ਤੋਂ ਕਿਤੇ ਵੱਧ ਉਹ ਕਰਕੇ ਦਿਖਾ ਚੁੱਕੇ ਆ। ਸੋ ਫਰੀਲੈਂਡ ਨੇ ਕਿਹਾ ਕਿ ਉਹ ਕੈਬਨਿਟ ਦੇ ਵਿੱਚੋਂ ਆਪਣਾ ਰੋਲ ਜਿਹੜਾ ਟਰਾਂਸਪੋਰਟੇਸ਼ਨ ਮਿਨਿਸਟਰ ਦਾ ਉਹ ਛੱਡ ਰਹੇ ਆ ਤੇ ਪਰ ਐਮਪੀ ਬਣੇ ਰਹਿਣਗੇ। ਨਾਲ ਹੀ ਉਹਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਕਿ ਗਾਹਾਂ ਉਹਨਾਂ ਨੇ ਚੋਣਾਂ ਨਹੀਂ ਲੜਨੀਆਂ। Canada ਨੇ ਯੂਕਰੇਨ ਨੂੰ ਬਿਲੀਅਨਸ ਆਫ ਡਾਲਰ ਜਿਹੜੇ ਆ ਉਹ ਦਿੱਤੇ ਆ ਤੇ ਲੱਖਾਂ ਯੂਕਰੇਨੀ ਜਿਹੜੇ ਆ ਇੱਥੇ ਸੱਦੇ ਆ। ਸੋ ਉਹ ਸੈੱਟ ਕੀਤੇ ਗਏ ਆ, ਉਹਨਾਂ ਦੇ ਪੈਟਸ ਜਾਣੀ ਕਿ ਕੁੱਤੇ ਬਿੱਲੀਆਂ ਤੱਕ ਇੱਥੇ ਲਿਆਂਦੇ ਗਏ ਆ। ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਕੰਮ ਦੇ ਵਿੱਚ ਉਹ ਕੰਮ ਕਰਦੇ ਆਏ ਆ, ਉਸੇ ਥਾਂ ਉਹਨਾਂ ਨੂੰ ਸੈੱਟ ਕੀਤਾ ਜਾਵੇ ਤੇ ਇਸ ਮਾਮਲੇ ਦੇ ਵਿੱਚ ਕ੍ਰਿਸਟੀਆ ਫਰੀਲੈਂਡ ਦੀ ਵੱਡੀ ਭੂਮਿਕਾ ਰਹੀ ਆ। ਸੋ ਯੂਕਰੇਨੀ ਲੋਕ ਜਿਹੜੇ ਨੇ ਉਹ ਕ੍ਰਿਸਟੀਆ ਫਰੀਲੈਂਡ ਤੇ ਮਾਣ ਕਰਦੇ ਆ ਕਿ ਇੰਨੀ ਵੱਡੀ ਪੱਧਰ ਦੇ ਉੱਤੇ ਉਹਨਾਂ ਦੀ ਮਦਦ ਹੋਈ ਆ। ਹੁਣ ਜਦੋਂ ਇਹਨੂੰ ਆਪਾਂ ਆਪਣੇ ਮੰਤਰੀਆਂ ਦੇ ਨਾਲ ਕੰਪੇਅਰ ਕਰਦੇ ਆ ਤਾਂ ਬਿਲਕੁਲ ਦੇਖਣਾ ਬਣਦਾ ਕਿ ਜਦੋਂ ਸਾਨੂੰ ਅਫਗਾਨਿਸਤਾਨ 'ਚ ਲੋੜ ਸੀਗੀ, ਅਫਗਾਨਿਸਤਾਨ ਦੇ ਵਿੱਚ ਸਿੱਖ ਅਤੇ ਹਿੰਦੂ ਜਿਹੜੇ ਸੀ ਉਹ ਨਸਲਕੁਸ਼ੀ ਉਹਨਾਂ ਦੀ ਹੋ ਰਹੀ ਸੀ, ਨਸਲਘਾਤ ਹੋ ਰਿਹਾ ਸੀਗਾ ਤੇ ਉਹਨਾਂ ਦੇ ਉੱਤੇ ਮੰਗ ਉੱਠ ਰਹੀ ਸੀ ਉਸ ਵੇਲੇ ਕਿ ਉਹਨਾਂ ਨੂੰ ਤੁਰੰਤ Canada ਲਿਆਇਆ ਜਾਵੇ, ਵੀ ਉਹ ਇੱਕ ਜਿਹੜੇ ਆ ਬਹੁਤ ਦਬਾਅ ਦੇ ਹੇਠ ਹੈਗੇ ਆ, ਉਹਨਾਂ ਦਾ ਕਤਲ ਹੋ ਜਾਣਾ, ਪਰ ਉਦੋਂ ਕੁਛ ਵੀ ਨਹੀਂ ਕੀਤਾ ਗਿਆ। ਕੈਨੇਡੀਅਨ ਮੰਤਰੀ ਜਿੱਦਾਂ ਮਰਜ਼ੀ ਕਹੀ ਜਾਣ ਕਿ ਸਾਡੀ ਬੜੀ ਪਹੁੰਚ ਆ ਉੱਥੇ, ਅਸੀਂ ਬਹੁਤ ਤਕੜੇ ਆ, ਪਰ ਇਹਨਾਂ ਕੋਲੋਂ ਇੰਨਾ ਸਰਿਆ ਨਹੀਂ ਜਾਂ ਇਹਨਾਂ ਦੇ ਵਿੱਚ ਇੰਨੀ ਜੁਰਤ ਨਹੀਂ ਸੀ ਕ੍ਰਿਸਟੀਆ ਫਰੀਲੈਂਡ ਵਾਂਗੂ ਕਿ ਉਹ ਅੱਡੀ ਗੱਡ ਕੇ ਕਹਿ ਸਕਣ ਕਿ ਹਾਂ, ਅਸੀਂ ਵੀ ਬੰਦੇ ਆਪਣੇ ਲੈ ਕੇ ਆਉਣੇ ਆ। ਉਲਟਾ ਲੋਕਾਂ ਦੇ ਕੋਲੋਂ ਪ੍ਰਾਈਵੇਟ ਜਿਹੜੀਆਂ ਸਪਾਂਸਰਸ਼ਿਪਾਂ ਭਜਵਾਉਂਦੇ ਰਹੇ ਆ। ਸੋ ਕ੍ਰਿਸਟੀਆ ਫਰੀਲੈਂਡ ਇਹਦੇ ਉਲਟ ਆਪਣੇ ਲੋਕਾਂ ਲਈ ਖੜ੍ਹੀ ਆ ਠੋਕ ਕੇ, ਅਤੇ ਉਹਨੇ ਯੂਕਰੇਨ ਦੇ ਲੱਖਾਂ ਲੋਕ ਇੱਥੇ ਲੈ ਕੇ ਆਂਦੇ ਆ ਤੇ ਕੋਈ ਚੂਮ ਨਹੀਂ ਕਰਦਾ, ਕੋਈ ਸਵਾਲ ਵੀ ਨਹੀਂ ਚੱਕਦਾ ਵੀ ਤੁਸੀਂ ਇਹਨਾਂ ਨੂੰ ਇੰਨੇ ਪੈਸੇ ਕਿਉਂ ਦਿੱਤੇ ਆ ਜਾਂ ਇਹਨਾਂ ਨੂੰ ਇੱਥੇ ਇੰਨੀ ਗਿਣਤੀ ਵਿੱਚ ਕਿਉਂ ਲਿਆਂਦਾ ਆ। ਬਾਕੀ ਸਾਰਿਆਂ ਦੇ ਉੱਤੇ ਸਵਾਲ ਜਿਹੜੇ ਅਕਸਰ ਹੁੰਦੇ ਰਹਿੰਦੇ ਆ। ਸੋ ਗੱਲ ਇਹ ਕਿ ਜੇਕਰ ਤੁਹਾਡੇ ਲੀਡਰ ਜਿਹੜੇ ਆ ਉਹ ਬੋਲਣ ਵਾਲੇ ਆ, ਜੁਰਤ ਰੱਖਣ ਵਾਲੇ ਆ, ਤਾਂ ਫਿਰ ਤਾਂ ਉਹ ਤੁਹਾਡੀ ਕੌਮ ਲਈ, ਤੁਹਾਡੇ ਲਈ ਖੜ੍ਹ ਜਾਂਦੇ ਆ ਆਪਣੇ ਲੋਕਾਂ ਲਈ। ਅਦਰਵਾਈਜ਼ ਤਾਂ ਫਿਰ ਉਹ ਆਟੇ ਦੀਆਂ ਗਊਆਂ ਨੇ ਜੀ, ਤੇ ਉਹ ਚਾਹੇ ਸਰੀ ਇੱਥੇ ਪੇੜੇ ਖਾਈ ਜਾਣ ਤੇ ਚਾਹੇ ਆਟਵਾ ਜਾ ਕੇ ਪੇੜੇ ਖਾਈ ਜਾਣ, ਉਹਨਾਂ ਨੇ ਆਪਣੇ ਲੋਕਾਂ ਲਈ ਕੁਛ ਨਹੀਂ ਕਰਨਾ ਹੁੰਦਾ। ਸੋ ਕ੍ਰਿਸਟੀਆ ਫਰੀਲੈਂਡ ਨੂੰ ਇਸ ਗੱਲ ਵਾਸਤੇ ਯਾਦ ਰੱਖਿਆ ਜਾਊਗਾ ਕਿ ਉਹ ਯੂਕਰੇਨੀ ਲੋਕਾਂ ਦੇ ਵਾਸਤੇ ਠੋਕ ਕੇ ਖੜ੍ਹਦੀ ਰਹੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਪੁਲਿਸ ਦੀ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਇੱਕ ਭਗੌੜਾ ਮੁਜਰਮ, ਜਿਹਦੇ Canada ਵਾਈਡ ਵਾਰੰਟ ਜਾਰੀ ਹੋਏ ਸੀਗੇ, ਉਹਨੂੰ ਫੜਿਆ। ਸੋ ਮਾਮਲਾ ਜਿਹੜਾ ਇਹ ਬਰੈਂਪਟਨ ਦਾ ਹੈ। ਬਰੈਂਪਟਨ ਦੇ ਵਿੱਚ ਇਸੇ ਸਾਲ 10-11 ਜੁਲਾਈ ਨੂੰ ਕੁਝ ਘਰਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਇਸ ਮਾਮਲੇ ਦੇ ਵਿੱਚ ਤਿੰਨ ਜਣੇ ਵਾਂਟਡ ਸੀਗੇ ਤੇ ਉਹਨਾਂ ਵਿੱਚੋਂ ਇੱਕ ਹੱਲੇ ਅੜਿੱਕੇ ਨਹੀਂ ਸੀ ਆ ਰਿਹਾ, ਦੋ ਪਹਿਲਾਂ ਫੜੇ ਜਾ ਚੁੱਕੇ ਆ। ਸੋ ਹੁਣ ਸਰੀ ਪੁਲਿਸ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਨੂੰ ਪਤਾ ਲੱਗਾ ਕਿ ਇਹ ਵਿਅਕਤੀ, ਜਿਹਦਾ ਨਾਮ ਗੁਰਦੀਪ ਸ਼ੇਰਗਿੱਲ ਹੈ, ਉਮਰ 26 ਕੁ ਸਾਲ ਆ, ਵੀ ਇਹ ਸਰੀ ਦੇ ਵਿੱਚ ਦੇਖਿਆ ਗਿਆ ਆ ਤੇ ਉਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੀ ਪੈੜ ਨੱਪੀ ਆ ਤੇ ਇਹਨੂੰ ਗ੍ਰਿਫਤਾਰ ਕਰਕੇ ਬਕਾਇਦਾ ਜਹਾਜ਼ੇ ਬਿਠਾ ਕੇ ਪੀਲ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਜੀ, ਤਾਂ ਕਿ ਇਸ ਮਾਮਲੇ ਦੀ ਗਾਹਾਂ ਇਨਵੈਸਟੀਗੇਸ਼ਨ ਉਹ ਕਰ ਸਕਣ, ਕਿਉਂਕਿ ਉਹਨਾਂ ਨੇ ਇਹਦੇ ਤੇ ਫਿਰੌਤੀ ਅਤੇ ਗੋਲੀ ਚਲਾਉਣ ਸੰਬੰਧੀ ਚਾਰਜ ਲਾਏ ਹੋਏ ਆ। ਸੋ ਇਸ ਕੇਸ ਦੇ ਵਿੱਚ ਦੋ ਜਣੇ ਹੋਰ ਫੜ ਹੋਏ ਸੀਗੇ। ਇੱਕ ਤਾਂ 27 ਜੁਲਾਈ ਨੂੰ ਹੁਸਨਦੀਪ ਸਿੰਘ, ਉਮਰ 20 ਸਾਲ, ਇਹ ਮਿਸੀਸਾਗਾ ਦੇ ਵਿੱਚ ਫੜਿਆ ਗਿਆ ਸੀਗਾ ਤੇ ਦੂਜਾ ਗੁਰਪ੍ਰੀਤ ਸਿੰਘ, ਉਮਰ 23 ਸਾਲ, ਇਹ 26 ਅਗਸਤ ਨੂੰ ਵਿਨੀਪੈੱਗ ਦੇ ਵਿੱਚ ਫੜਿਆ ਗਿਆ ਸੀ। ਸੋ ਤਿੰਨਾਂ ਜਾਣਿਆਂ ਦੀ ਤਿੱਕੜੀ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਇਨਵੋਲਵ, ਉਹ ਹੁਣ ਪੁਲਿਸ ਨੇ ਫੜ ਲਈ ਹੈ ਤੇ ਬਰੈਂਪਟਨ ਦੇ ਵਿੱਚ ਘਰਾਂ ਦੇ ਉੱਤੇ ਗੋਲੀ ਚਲਾਉਣ ਅਤੇ ਫਿਰੌਤੀਆਂ ਮੰਗਣ ਦੇ ਮਾਮਲੇ 'ਚ ਇਹਨਾਂ ਦੇ ਉੱਤੇ ਹੁਣ ਮੁਕੱਦਮਾ ਉੱਥੋਂ ਦੀ ਅੰਟਾਰੀਓ ਦੀ ਅਦਾਲਤ ਵਿੱਚ ਚੱਲੂਗਾ ਜੀ। ਇਸ ਦੇ ਨਾਲ ਹੀ ਆਪਾਂ ਗੱਲ ਅਲਬਰਟਾ ਦੀ ਕਰੀਏ ਤਾਂ ਅਲਬਰਟਾ ਦੇ ਵਿੱਚ ਵੀ ਕੋਈ ਖਬਰਾਂ ਬਹੁਤੀਆਂ ਵਧੀਆ ਨਹੀਂ। ਇਹ ਜਿਹੜਾ ਫਿਰੌਤੀਆਂ ਦਾ ਮਾਮਲਾ ਆ, ਚਾਹੇ BC ਦੀ ਗੱਲ ਕਰ ਲਓ, ਚਾਹੇ ਅੰਟਾਰੀਓ ਦੀ ਕਰ ਲਓ, ਚਾਹੇ ਅਲਬਰਟਾ ਦੀ ਕਰ ਲਓ, ਲਗਾਤਾਰ ਧੁਖ ਰਿਹਾ ਆ। ਐਡਮਿੰਟਨ ਦੇ ਵਿੱਚ ਪੁਲਿਸ ਨੇ ਬਹੁਤ ਜਾਣੇ ਫੜੇ ਆ ਇਸ ਸੰਬੰਧੀ, ਘਰਾਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਸੀਗੀਆਂ, ਫੋਨ ਵਗੈਰਾ ਆ ਰਹੇ ਸੀਗੇ। ਕੈਲਗਰੀ ਦੇ ਵਿੱਚੋਂ ਵੀ ਗਾਹੇ ਬਗਾਹੇ ਇਹੋ ਜਿਹੀਆਂ ਕੰਪਲੇਂਟਸ ਆਉਂਦੀਆਂ ਰਹੀਆਂ ਆ ਤੇ ਅੱਜ ਸਵੇਰੇ ਕੈਲਗਰੀ ਦੇ ਇੱਕ ਵੱਡੇ Punjabi ਗਰੋਸਰੀ ਸਟੋਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ। ਪੁਲਿਸ ਇਸ ਮੌਕੇ ਦੇ ਉੱਤੇ ਪਹੁੰਚ ਕੇ ਜਾਂਚ ਕਰ ਰਹੀ ਹੈ ਤੇ ਕੈਲਗਰੀ ਤੋਂ ਸਾਡਾ ਪੱਤਰਕਾਰ ਭਾਈਚਾਰਾ ਇਹ ਵੀ ਦੱਸ ਰਿਹਾ ਕਿ ਇੱਥੇ ਵੀ ਲੋਕਾਂ ਤੋਂ ਵੱਡੀ ਪੱਧਰ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਆ। ਲੋਕ ਸ਼ਿਕਾਇਤ ਕਰ ਰਹੇ ਆ ਪੁਲਿਸ ਦੇ ਕੋਲ ਜਾ ਕੇ ਕਿ ਸਾਨੂੰ ਫੋਨ ਆਏ ਆ, ਜਿਹੜੇ ਭਾਰਤੀ ਗੈਂਗਸਟਰ ਨੇ ਉਹ ਕਹਿ ਰਹੇ ਆ ਕਿ ਸਾਨੂੰ ਇੰਨੇ ਪੈਸੇ ਦਿਓ। ਸੋ ਕੁੱਲ ਮਿਲਾ ਕੇ ਸਾਰਾ ਕੁਝ ਟਰਾਂਸਨੈਸ਼ਨਲ ਰਿਪਰੈਸ਼ਨ, ਫੋਰਨ ਇੰਟਰਫੀਰੈਂਸ ਦੇ ਨਾਲ ਜੁੜਿਆ ਹੋਇਆ ਆ। ਇਹਦੇ ਪਿੱਛੇ ਭਾਰਤੀ ਜਿਹੜੇ ਗੈਂਗਸਟਰ ਨੇ, ਉਹਨਾਂ ਦੇ ਮਗਰ ਭਾਰਤੀ ਏਜੰਸੀਆਂ ਤੇ ਸਰਕਾਰ ਦਾ ਹੱਥ ਹੋਣ ਦੀ ਗੱਲ ਖੁਦ ਕੈਨੇਡੀਅਨ ਏਜੰਸੀਆਂ ਕਈ ਵਾਰੀ ਪ੍ਰੈਸ ਕਾਨਫਰੰਸਾਂ ਦੇ ਵਿੱਚ ਕਰ ਚੁੱਕੀਆਂ ਆ। ਤੇ ਇਹ ਵਰਤਾਰਾ ਜਿਹੜਾ ਜਿੱਥੇ ਜਿੱਥੇ ਵੀ Punjabi ਇਲਾਕੇ ਨੇ, ਜਿੱਥੇ Punjabi ਵੱਡੀ ਗਿਣਤੀ ਵਿੱਚ ਵਸ ਰਹੇ ਆ, ਉੱਥੇ ਇਹ ਕੀਤਾ ਜਾਂਦਾ। ਇਹਦਾ ਮੁੱਖ ਮਕਸਦ ਜਿਹੜਾ ਉਹ ਇਹੀ ਪ੍ਰਤੀਤ ਹੁੰਦਾ ਕਿ ਇੱਕ ਤਾਂ ਲੋਕਾਂ ਦੇ ਮਨਾਂ ਵਿੱਚ ਦਹਿਲ ਪਾਉਣਾ, ਡਰਾਉਣਾ, ਤੇ ਦੂਜਾ ਇਹ ਗੱਲ ਕਿ ਪੰਜਾਬੀਆਂ ਦਾ ਬਾਕੀਆਂ ਭਾਈਚਾਰਿਆਂ ਦੇ ਵਿੱਚ ਨਾਂ ਖਰਾਬ ਕਰਨਾ। ਸੋ ਹੁਣ Canada ਦੇ ਵਿੱਚ ਕੀ ਗੱਲ ਜਾ ਰਹੀ ਆ ਕਿ ਸਿਰਫ ਤੇ ਸਿਰਫ ਇਹ ਜਿਹੜਾ ਖਰਾਬਾ ਹੋ ਰਿਹਾ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਗੋਲੀਆਂ ਚਲਾਈਆਂ ਜਾ ਰਹੀਆਂ, ਗੱਡੀਆਂ ਨੂੰ ਅੱਗਾਂ ਲਾਈਆਂ ਜਾ ਰਹੀਆਂ, ਇਹ ਪੰਜਾਬੀਆਂ ਦੇ ਹੁੰਦੀਆਂ, Punjabi ਇੱਕ ਦੂਜੇ ਨਾਲ ਕਰ ਰਹੇ ਆ। ਸੋ ਉਹਦੇ ਵਿੱਚ ਜੋ ਪਿਛਲੇ 125 ਸਾਲ ਦੇ ਵਿੱਚ ਭਲ ਸਾਡੇ ਬਜ਼ੁਰਗਾਂ ਨੇ ਇੱਥੇ ਬਣਾਈ ਸੀਗੀ, ਉਹਨੂੰ ਪੂਰੀ ਤਰ੍ਹਾਂ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਤੇ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਵਿੱਚ ਸਾਡੇ ਹੀ ਲੋਕ ਵਰਤੇ ਜਾ ਰਹੇ ਆ। ਸੋ ਜਿੰਨੇ ਵੀ ਬਹੁਤੇ ਲੋਕ ਫੜੇ ਜਾਂਦੇ ਆ, ਉਹ Punjabi ਹੁੰਦੇ ਆ, ਸਿੱਖ ਨਾਵਾਂ ਵਾਲੇ ਹੁੰਦੇ ਆ। ਸੋ ਇਸ ਤਰੀਕੇ ਪਤਾ ਲੱਗਦਾ ਕਿ ਜਿਹੜਾ ਆ ਸਿੱਖਾਂ ਨੂੰ, ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥੋਂ ਬਦਨਾਮ ਕਰਾਉਣ ਦੀ ਚਾਲ ਜਿਹੜੀ ਆ ਵੱਡੇ ਪੱਧਰ ਤੇ ਚੱਲੀ ਜਾ ਰਹੀ ਆ। ਕੱਲ੍ਹ ਸਰੀ ਦੇ ਵਿੱਚ ਮੇਅਰ ਬ੍ਰੈਂਡਾ ਲੌਕ ਅਤੇ ਪੁਲਿਸ ਮੁਖੀ ਨੋਰਮਨ ਲਿਪਿੰਸਕੀ ਨੇ 2.5 ਲੱਖ ਡਾਲਰ ਦਾ ਇਨਾਮ ਐਲਾਨਿਆ ਵੀ ਜੇਕਰ ਇਹ ਪੈਸੇ ਵਾਸਤੇ ਹੀ ਕਰਦੇ ਆ ਸਾਰਾ ਕੁਛ, ਤਾਂ ਫਿਰ ਪੈਸੇ ਦਾ ਲਾਲਚ ਦੇ ਕੇ ਦੇਖ ਲੈਂਦੇ ਆ ਇਹਨਾਂ ਨੂੰ, ਤੇ ਤਾਂ ਕਿ ਜਿਹੜਾ ਆ ਉਹ ਪੈਸੇ ਦੇ ਲਾਲਚ ਵਿੱਚ ਆਪਣੇ ਸਾਥੀ ਫੜਾ ਦੇਣ। ਸੋ ਐਲਾਨ ਕੱਲ੍ਹ ਇਹ ਕੀਤਾ ਗਿਆ ਸੀਗਾ ਕਿ ਜੇਕਰ ਕਿਸੇ ਦੇ ਕੋਲ ਇਹੋ ਜਿਹੀ ਜਾਣਕਾਰੀ ਆ ਜਿਹਦੇ ਨਾਲ ਫਿਰੌਤੀ ਦੀਆਂ ਜਾਣਕਾਰੀਆਂ ਸੰਬੰਧੀ ਕੋਈ ਇਹੋ ਜਿਹੀ ਪਹੁੰਚ ਮਿਲ ਜਾਵੇ ਜਿਹਦੇ ਨਾਲ ਬੰਦੇ ਕਨਵਿਕਟ ਕਰਾਏ ਜਾ ਸਕਣ, ਉਹਨਾਂ ਨੂੰ ਸਜ਼ਾ ਹੋ ਸਕੇ, ਤਾਂ ਉਸ ਵਿਅਕਤੀ ਨੂੰ 2.5 ਲੱਖ ਡਾਲਰ ਦਿੱਤਾ ਜਾਊਗਾ। ਹੁਣ ਦੇਖਦੇ ਹਾਂ ਕਿ ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਨਤੀਜੇ ਨਿਕਲਦੇ ਆ। ਇਸ ਦੇ ਨਾਲ ਹੀ ਗੱਲ ਅਲਬਰਟਾ ਸਰਕਾਰ ਦੀ ਹੀ ਕਰੀਏ ਤਾਂ ਉਹਨਾਂ ਨੇ ਇੱਕ ਵੱਡਾ ਫੈਸਲਾ ਇਹ ਲਿਆ ਕਿ ਉਹ ਆਪਣੇ ਡਰਾਈਵਿੰਗ ਲਾਇਸੈਂਸ ਦੇ ਉੱਤੇ 2026 ਤੋਂ ਇੱਕ ਨਵੀਂ ਚੀਜ਼ ਜਿਹੜੀ ਆ ਉਹ ਲਿਆ ਰਹੇ ਆ। ਮਤਲਬ ਕਿ ਤੁਹਾਡੇ ਡਰਾਈਵਿੰਗ ਲਾਇਸੈਂਸ ਤੇ ਅਲਬਰਟਾ ਦੇ ਉੱਤੇ ਲਿਖਿਆ ਹੋਊਗਾ ਕਿ ਤੁਸੀਂ ਸਿਟੀਜ਼ਨ ਹੋ ਜਾਂ ਨਹੀਂ। ਉਹ ਜਿਹੜਾ ਉਹਨਾਂ ਨੇ ਇੱਕ ਸੈਂਪਲ ਜਿਹੜਾ ਇਸ਼ੂ ਕੀਤਾ ਆ, ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ 2026 ਤੋਂ ਜਿਹੜੇ ਡਰਾਈਵਿੰਗ ਲਾਇਸੈਂਸ ਅਲਬਰਟਾ ਵਿੱਚ ਬਣਨੇ ਆ, ਉਹਨਾਂ ਦੇ ਉੱਤੇ CAN ਉੱਪਰ ਕਰਕੇ ਲਿਖਿਆ ਹੋਊਗਾ ਜੇਕਰ ਤੁਸੀਂ ਕੈਨੇਡੀਅਨ ਸਿਟੀਜ਼ਨ ਆ। ਜੇਕਰ ਤੁਸੀਂ ਇਮੀਗ੍ਰੈਂਟ ਆ, ਵਿਜ਼ਟਰ ਆ ਜਾਂ ਕਿਸੇ ਹੋਰ ਕੈਟਾਗਰੀ ਵਿੱਚ ਇੱਥੇ ਆ, ਉਹਦੇ ਇਹ ਨਹੀਂ ਲਿਖਿਆ ਹੋਣਾ। ਸੋ ਅਲਬਰਟਾ ਸਰਕਾਰ ਨੇ ਤਰਕ ਇਹ ਦਿੱਤਾ ਕਿ ਇਹਦੇ ਕਈ ਫਾਇਦੇ ਹੋਣੇ ਆ। ਇਹਦੇ ਵਿੱਚ ਜਿਹੜਾ ਬਾਰਕੋਡ ਸਕੈਨ ਕੀਤਿਆਂ ਸਾਰੀ ਇਨਫੋਰਮੇਸ਼ਨ ਜਿਹੜੀ ਆ ਜਾਇਆ ਕਰਨੀ ਆ। ਉਹਦੇ ਨਾਲ ਤੁਸੀਂ ਕੋਈ ਟੈਕਸ ਬੈਨੀਫਿਟ ਅਪਲਾਈ ਕਰਨੇ ਆ, ਕੋਈ ਚਾਈਲਡ ਟੈਕਸ, ਕੋਈ ਸਟੂਡੈਂਟ ਬੈਨੀਫਿਟ ਅਪਲਾਈ ਕਰਨੇ ਆ, ਸੌਖਾ ਹੋ ਜਾਊਗਾ। ਤੁਹਾਨੂੰ ਸਿਟੀਜ਼ਨਸ਼ਿਪ ਦਾ ਕਾਰਡ, ਪਾਸਪੋਰਟ ਵਗੈਰਾ ਨਾਲ ਲਿਜਾਣ ਦੀ ਲੋੜ ਨਹੀਂ ਪੈਣੀ। ਦੂਜੀ ਗੱਲ ਉਹ ਇਹ ਕਹਿ ਰਿਹਾ ਕਿ ਵੋਟਾਂ ਦੇ ਵਿੱਚ ਕਈ ਵਾਰੀ ਇਹ ਹੁੰਦਾ ਕਿ ਜਿਹੜੇ ਗਲਤ ਲੋਕ ਵੋਟਾਂ ਪਾ ਜਾਂਦੇ ਆ, ਜਿਹੜੇ ਲੋਕ ਸਿਟੀਜ਼ਨ ਜਾਂ ਨਾਗਰਿਕ ਨਹੀਂ ਆ, ਉਹ ਵੀ ਵੋਟਾਂ ਪਾ ਜਾਂਦੇ ਆ। ਸੋ ਇਹਦੇ ਵਿੱਚ ਕੀ ਹੋਊਗਾ ਕਿ ਜਦੋਂ ਤੁਹਾਡਾ ਡਰਾਈਵਿੰਗ ਲਾਇਸੈਂਸ ਮੰਗਿਆ ਜਾਊਗਾ, ਉਹਦੇ ਉੱਤੇ ਕਲੀਅਰਲੀ ਲਿਖਿਆ ਹੋਊਗਾ ਕਿ ਤੁਸੀਂ ਨਾਗਰਿਕ Canada ਦੇ ਹੈਗੇ ਆ ਜਾਂ ਨਹੀਂ। ਸੋ ਇਹਦੇ ਨਾਲ ਵੋਟਾਂ ਦੇ ਵਿੱਚ ਘਪਲੇਬਾਜ਼ੀ ਜਿਹੜੀ ਆ ਉਹਨੂੰ ਵੀ ਕਿਸੇ ਹੱਦ ਤੱਕ ਨੱਥ ਪਊਗੀ। ਸੋ Canada ਦੇ ਵਿੱਚ ਅਲਬਰਟਾ ਪਹਿਲਾ ਇਹੋ ਜਿਹਾ ਸੂਬਾ ਆ ਜਿਨ੍ਹਾਂ ਦੇ ਡਰਾਈਵਿੰਗ ਲਾਇਸੈਂਸ ਦੇ ਉੱਤੇ ਤੁਹਾਡੀ ਨਾਗਰਿਕਤਾ ਦੀ ਜਾਣਕਾਰੀ ਹੋਇਆ ਕਰਨੀ ਆ। ਸੋ ਇਹਦੇ ਨਾਲ ਕੀ ਹੋਇਆ ਕਿ ਕੁਝ ਲੋਕ ਇਹਦੇ ਉੱਤੇ ਇਤਰਾਜ਼ ਵੀ ਕਰ ਰਹੇ ਆ। ਸਿਵਲ ਲਿਬਰਟੀ, ਸਮਾਜ ਸੇਵੀ ਸੰਸਥਾਵਾਂ ਇਹ ਕਹਿ ਰਹੀਆਂ ਕਿ ਇਹਦੇ ਨਾਲ ਡਿਸਕ੍ਰਿਮੀਨੇਸ਼ਨ ਹੋਇਆ ਕਰਨੀ ਆ, ਵਿਤਕਰਾ ਹੋਇਆ ਕਰਨਾ, ਚਾਹੇ ਪੁਲਿਸ ਕਿਸੇ ਨੂੰ ਘੇਰ ਲਵੇ, ਚਾਹੇ ਕਿਸੇ ਸਰਕਾਰੀ ਆਫਿਸਰ ਦੇ ਵਿੱਚ ਆ ਕੋਈ ਆਈਡੀ ਮੰਗੀ ਜਾਵੇ, ਕਿਸੇ ਵੱਡੇ ਅਦਾਰੇ ਵਿੱਚ ਕੋਈ ਆਈਡੀ ਮੰਗੀ ਜਾਵੇ, ਜਦੋਂ ਤੁਸੀਂ ਆਪਣਾ ਲਾਇਸੈਂਸ ਦੇਣਾ, ਬੰਦੇ ਨੇ ਦੇਖਣਾ ਮੂਹਰਿਓਂ ਵੀ ਇਹ ਨਾਗਰਿਕ ਹੈਗਾ ਸਾਡਾ ਜਾਂ ਨਹੀਂ, ਤਾਂ ਸੇਵਾ ਉਸ ਹਿਸਾਬ ਦੇ ਨਾਲ ਦੇ ਹੋਣੀ ਆ। ਵੀ ਮਨਾਂ ਵਿੱਚ ਫਰਕ ਪੈਣਾ ਹੀ ਪੈਣਾ ਆ ਵੀ ਸਿਟੀਜ਼ਨ ਆ ਸਾਡਾ, ਵੀ ਇਹਨੂੰ ਹੋਰ ਤਰ੍ਹਾਂ ਸਰਵਿਸ ਦੇਣੀ ਆ, ਇਹ ਤਾਂ ਇਮੀਗ੍ਰੈਂਟ ਆ, ਬਾਹਰੋਂ ਆਇਆ ਹੋਇਆ ਆ, ਇਹਨੂੰ ਸਰਵਿਸ ਆਪਾਂ ਹੋਰ ਤਰ੍ਹਾਂ ਦੇਣੀ ਆ। ਸੋ ਇਸ ਗੱਲ ਦਾ ਤੌਖਲਾ ਪ੍ਰਗਟਾਇਆ ਗਿਆ ਕਿ ਇਹ ਜਿਹੜੀ ਆ ਨਾਗਰਿਕਤਾ ਵੀ ਹੁਣ ਫਸਟ ਕਲਾਸ ਸੈਕੰਡ ਕਲਾਸ ਵਾਲੀ ਗੱਲ ਕਰਨ ਵਾਲੀ ਆ। ਤੇ ਹਾਲਾਂਕਿ ਅਲਬਰਟਾ ਸਰਕਾਰ ਨੇ ਤੌਖਲੇ ਨਕਾਰੇ ਆ, ਉਹ ਕਹਿੰਦੇ ਵੀ ਇਹੋ ਜਿਹੀ ਕੋਈ ਗੱਲ ਨਹੀਂ, ਪਰ ਕੁਝ ਇਮੀਗ੍ਰੈਂਟ ਪੱਖੀ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਕਿ ਇਹਦੇ ਨਾਲ ਇਮੀਗ੍ਰੈਂਟਾਂ ਦਾ ਨੁਕਸਾਨ ਹੋਣਾ, ਫਾਇਦਾ ਕੋਈ ਨਹੀਂ ਹੋਣਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਸਿਆਟਲ ਦੇ ਕੇਸ ਦੀ। ਬੜਾ ਹੀ ਦਿਲਚਸਪ ਇਹ ਤੇ ਹੈਰਾਨਕੁਨ ਤੇ ਸ਼ੌਕਿੰਗ ਕੇਸ ਹੈਗਾ ਆ। ਇਹਦੇ ਵਿੱਚ ਇਹ ਹੋਇਆ ਕਿ ਸਿਆਟਲ ਤੋਂ ਇੱਕ ਔਰਤ ਜਿਹਦੀ ਉਮਰ 71 ਸਾਲ ਦੱਸੀ ਜਾ ਰਹੀ ਹੈ, 71 ਈਅਰ ਓਲਡ, ਉਹ ਵਿਆਹ ਕਰਾਉਣ ਦੇ ਵਾਸਤੇ Punjab ਗਈ ਸੀਗੀ, ਜਿੱਥੇ ਕਿ ਉਹਨੇ ਪਹਿਲਾਂ ਹੀ ਇੱਕ 75 ਸਾਲ ਦਾ ਵਿਅਕਤੀ ਦੇਖਿਆ ਹੋਇਆ ਸੀਗਾ ਤੇ ਪਰ ਇਹਦਾ ਉੱਥੇ ਕਤਲ ਹੋ ਗਿਆ। ਪਹਿਲਾਂ ਇਹਦੀ ਗੁੰਮਸ਼ੁਦਾ ਦੀ ਗੱਲ ਆਈ ਜੁਲਾਈ ਦੇ ਵਿੱਚ, ਪਰ ਹੁਣ ਜਾਣਕਾਰੀ ਬਾਹਰ ਆਈ ਹੈ ਕਿ ਇਹਦਾ ਕਤਲ ਹੋ ਚੁੱਕਿਆ, ਬਲਕਿ ਇਹਦੀ ਲਾਸ਼ ਵੀ ਜਿਹੜੀ ਆ ਉਹ ਸਾੜੀ ਜਾ ਚੁੱਕੀ ਆ। ਸੋ 71 ਸਾਲਾਂ ਦੀ ਰੁਪਿੰਦਰ ਕੌਰ ਪੰਧੇਰ, ਸਿਆਟਲ ਅਮਰੀਕਾ ਵਾਸੀ, ਉਹਦਾ ਪੁਲਿਸ ਦੇ ਮੁਤਾਬਕ ਸੋਸ਼ਲ ਮੀਡੀਆ ਦੇ ਉੱਤੇ ਕਿਤੇ ਟੱਕਰਾ ਜਿਹੜਾ ਜੀ ਉਹ ਇੰਗਲੈਂਡ ਤੋਂ ਇੱਕ 75 ਸਾਲਾਂ ਦੇ ਆਪਾਂ ਬਜ਼ੁਰਗ ਕਹਿ ਸਕਦੇ ਹਾਂ, ਚਰਨਜੀਤ ਸਿੰਘ ਗਰੇਵਾਲ ਦੇ ਨਾਲ ਹੋ ਗਿਆ। ਸੋ ਦੋਹਾਂ ਨੇ ਵਿਆਹ ਕਰਾਉਣ ਦੀ ਧਾਰ ਲਈ ਤੇ ਗੱਲ ਇਹ ਤੈਅ ਹੋਈ ਵੀ ਤੂੰ ਪਿੰਡ ਆ ਜਾ ਕਿਲ੍ਹਾ ਰਾਏਪੁਰ ਤੇ ਉੱਥੇ ਜਿਹੜਾ ਆਪਾਂ ਵਿਆਹ ਕਰਾਵਾਂਗੇ। ਤੇ ਵਿਆਹ ਕਰਾਉਣ ਤੋਂ ਪਹਿਲਾਂ ਦੋਸ਼ ਇਹ ਲੱਗੇ ਆ ਕਿ ਚਰਨਜੀਤ ਗਰੇਵਾਲ ਨੇ ਰੁਪਿੰਦਰ ਕੌਰ ਪੰਧੇਰ ਕੋਲੋਂ ਬਹੁਤ ਸਾਰੇ ਪੈਸੇ ਮੰਗਵਾ ਲਏ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਕਿਲ੍ਹਾ ਰਾਏਪੁਰ ਦੇ ਵਿੱਚ ਗਈ ਰੁਪਿੰਦਰ ਕੌਰ ਪੰਧੇਰ ਮੁੜ ਕੇ ਲੱਭੀ ਨਹੀਂ। ਤੇ ਜਿਹੜਾ ਚਰਨਜੀਤ ਸਿੰਘ ਗਰੇਵਾਲ ਦਾ ਪਿੰਡ ਮਹਿਮਾ ਸਿੰਘ ਵਾਲਾ ਦੱਸਿਆ ਗਿਆ ਲੁਧਿਆਣੇ ਦੇ ਵਿੱਚ ਹੀ। ਤੇ ਪੁਲਿਸ ਨੂੰ ਜਿਹੜਾ ਆ ਉਹ ਪਹੁੰਚ ਅਮਰੀਕਨ ਐਮਬੈਸੀ ਨੇ ਕੀਤੀ ਆ। ਜਿਹੜੀ ਰੁਪਿੰਦਰ ਕੌਰ ਪੰਧੇਰ ਦੀ ਭੈਣ ਆ ਕਮਲ ਕੌਰ ਖਹਿੜਾ, ਉਹਨੇ ਅਮਰੀਕਨ ਐਮਬੈਸੀ ਤੱਕ ਪਹੁੰਚ ਕੀਤੀ ਜੁਲਾਈ ਦੇ ਵਿੱਚ ਵੀ ਮੇਰੀ ਭੈਣ ਇਸ ਤਰੀਕੇ ਅਮਰੀਕਾ ਤੋਂ ਗਈ ਸੀ, ਉਹਦਾ ਕੁਛ ਅਤਾ ਪਤਾ ਨਹੀਂ ਲੱਗ ਰਿਹਾ, ਫੋਨ ਉਹਦਾ ਬੰਦ ਆ ਰਿਹਾ। ਐਮਬੈਸੀ ਨੇ Punjab ਪੁਲਿਸ ਤੱਕ ਸੰਪਰਕ ਕੀਤਾ। Punjab ਪੁਲਿਸ ਨੇ ਫਿਰ ਪਹਿਲਾਂ ਤਾਂ ਮਾਮਲਾ ਗੁੰਮਸ਼ੁਦਗੀ ਦਾ ਜਿਹੜਾ ਦੱਸਿਆ ਤੇ ਹੁਣ ਜਾ ਕੇ ਉਹਨਾਂ ਨੇ ਪੂਰੀ ਸਟੋਰੀ ਕੱਢੀ ਆ, FIR ਦਰਜ ਕਰ ਲਈ ਆ ਕਿ ਇਹ ਤਾਂ ਠੱਗੀ ਦਾ ਮਾਮਲਾ ਆ। ਸੋ ਜਿਹੜਾ ਵਿਅਕਤੀ ਚਰਨਜੀਤ ਸਿੰਘ ਗਰੇਵਾਲ ਇੰਗਲੈਂਡ ਦਾ ਵਾਸੀ ਸੀਗਾ, ਉਹਨੇ ਇਸ ਰੁਪਿੰਦਰ ਕੌਰ ਪੰਧੇਰ 71 ਸਾਲਾਂ ਦੀ ਔਰਤ ਨੂੰ ਕਿਹਾ ਸੀ ਤੂੰ Punjab ਆ ਜਾ, ਆਪਾਂ ਉੱਥੇ ਵਿਆਹ ਕਰਾ ਲੈਂਦੇ ਹਾਂ, ਵੀ ਉਹ ਇਸ ਕਤਲ ਦੇ ਮਾਮਲੇ ਵਿੱਚ ਸ਼ਾਮਲ ਆ। ਤੇ ਇਹਦੇ ਵਿੱਚ ਇੱਕ ਕਿਲ੍ਹਾ ਰਾਏਪੁਰ ਦਾ ਹੀ ਹੋਰ ਨੌਜਵਾਨ ਅਤੇ ਉਹਦੇ ਸਾਥੀ ਜਿਹੜੇ ਆ ਵਰਤੇ ਗਏ ਆ ਤੇ ਇੱਕ ਕਿਲ੍ਹਾ ਰਾਏਪੁਰ ਦੇ ਘਰ ਦੇ ਵਿੱਚ ਹੀ ਉਹਨੂੰ ਮਾਰ ਕੇ ਉਹਦੀ ਜਿਹੜੀ ਆ ਲਾਸ਼ ਇੱਕ ਸਟੋਰ ਦੇ ਵਿੱਚ, ਇੱਕ ਕਮਰੇ ਦੇ ਵਿੱਚ ਅੱਗ ਲਾ ਕੇ ਜਾਲ ਦਿੱਤੀ ਗਈ ਆ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਜਿਹੜੀ ਆ ਉਹ ਇਹ ਕਹਿ ਰਹੀ ਆ ਕਿ ਇਹ ਬਿਲਕੁਲ ਹੀ ਇੱਕ ਠੱਗੀ ਦਾ ਮਾਮਲਾ ਆ, ਜਿਹਦੇ ਵਿੱਚ ਚਰਨਜੀਤ ਸਿੰਘ ਗਰੇਵਾਲ ਜਿਹੜਾ ਆ ਮਹਿਮਾ ਸਿੰਘ ਵਾਲੇ ਦਾ ਯੂਕੇ ਨਿਵਾਸੀ, ਉਹ ਸ਼ਾਮਲ ਆ। ਤੇ ਇਹਦਾ ਇੱਕੋ ਇੱਕ ਮਕਸਦ ਜਿਹੜਾ ਕਤਲ ਦਾ ਆ ਉਹ ਰੁਪਿੰਦਰ ਕੌਰ ਪੰਧੇਰ ਦੇ ਲੱਖਾਂ ਰੁਪਈਏ ਹਾਸਲ ਕਰਨਾ ਸੀਗਾ। ਸੋ ਇਹਦੇ ਵਿੱਚ ਖੁਲਾਸਾ ਮੁੱਖ ਤੌਰ ਤੇ ਸੁਖਜੀਤ ਸਿੰਘ ਸੋਨੂ ਨੇ ਕੀਤਾ।
ਜਿਹੜਾ ਕਿ ਕਿਲ੍ਹਾ ਰਾਏਪੁਰ ਦੀ ਹੀ ਮੱਲਾ ਪੱਟੀ ਦਾ ਵਸਨੀਕ ਆ। ਉਹ ਕਹਿੰਦੇ ਵੀ ਜਿਹੜਾ ਇਹ ਗਰੇਵਾਲ ਨੇ, ਗਰੇਵਾਲ ਆ ਯੂਕੇ ਵਾਲਾ, ਮਹਿਮਾ ਸਿੰਘ ਵਾਲਾ, ਇਹਨੇ ਮੈਨੂੰ ਇਹ ਕਿਹਾ ਸੀਗਾ ਕਿ ਜੇਕਰ ਤੂੰ ਇਹ ਕੰਮ ਕਰ ਦੇਵੇਂ ਤਾਂ ਮੈਂ ਤੈਨੂੰ 50 ਲੱਖ ਰੁਪਈਆ ਦਊਂਗਾ ਜੀ। ਸੋ ਬੜੀ ਹੱਦ ਇਹ ਵੀ ਗੱਲ ਕੀਤੀ ਗਈ ਕਿ ਪੈਸੇ ਵੀ ਇਸੇ ਮੁੰਡੇ ਦੇ ਅਕਾਊਂਟ ਵਿੱਚ ਰੁਪਿੰਦਰ ਕੌਰ ਪੰਧੇਰ ਤੋਂ ਮੰਗਾਏ ਗਏ ਆ। ਸੋ ਇੰਨੀ ਜਾਣੀ ਕਿ ਆਪਸ ਵਿੱਚ ਭਰੋਸਗੀ ਹੋ ਚੁੱਕੀ ਸੀਗੀ ਤੇ ਉਸ ਤੋਂ ਬਾਅਦ ਵਿੱਚ ਰੁਪਿੰਦਰ ਕੌਰ ਪੰਧੇਰ ਜਿਹੜੀ ਆ ਮਾਰ ਕੇ ਇਹਨਾਂ ਨੇ ਲੂਹ ਦਿੱਤੀ ਆ। ਤੇ ਹੁਣ ਜਦੋਂ ਸੁਖਜੀਤ ਸਿੰਘ ਸੋਨੂ ਪੁਲਿਸ ਦੇ ਡਿੱਕੇ ਆਇਆ ਤੇ ਉਹਨੇ ਆਪਣਾ ਇਹ ਗੁਨਾਹ ਕਬੂਲ ਕਰ ਲਿਆ ਤੇ ਉਹਨੇ ਦੱਸਿਆ ਕਿ ਇਸ ਕੰਮ ਦੇ ਵਾਸਤੇ ਉਹਨੇ ਚਰਨਜੀਤ ਸਿੰਘ ਗਰੇਵਾਲ ਦਾ ਸਾਥ ਦਿੱਤਾ, ਉਹਦੇ ਕਹਿਣ ਦੇ ਉੱਤੇ ਹੀ ਸਾਰਾ ਇਹ ਕੰਮ ਕੀਤਾ ਕਿਉਂਕਿ ਉਹਨੂੰ 50 ਲੱਖ ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਸੀਗਾ। ਹੁਣ ਇਸ ਮਾਮਲੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ ਤੇ ਹਾਲੇ ਤੱਕ ਜਿਹੜੀ ਇਹ ਮ੍ਰਿਤਕ ਔਰਤ ਆ ਰੁਪਿੰਦਰ ਕੌਰ ਪੰਧੇਰ ਆ, ਇਹਦੇ ਜਿਹੜੇ ਅਵਸ਼ੇਸ਼ ਨਹੀਂ ਮਿਲੇ ਹੈਗੇ, ਕੋਈ ਹੱਡੀਆਂ ਜਾਂ ਰਾਖ ਜਿਹੜੀ ਆ ਨਹੀਂ ਮਿਲੀ ਹੈ। ਸੋ ਫੋਰੈਂਸਿਕ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਸੋਨੂ ਜਿਹੜਾ ਬੰਦਾ ਫੜਿਆ ਗਿਆ ਉਹਦੇ ਤੇ ਤਸ਼ੱਦਦ ਵਗੈਰਾ ਕਰਕੇ ਉਹ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇਸ ਮਾਮਲੇ ਵਿੱਚ ਜਿਹੜਾ 75 ਸਾਲਾਂ ਦਾ ਚਰਨਜੀਤ ਸਿੰਘ ਗਰੇਵਾਲ ਕਥਿਤ ਲਾੜਾ, ਜਿਹਦੇ ਨਾਲ ਰੁਪਿੰਦਰ ਕੌਰ ਪੰਧੇਰ ਉਮਰ 71 ਸਾਲ ਨੇ ਵਿਆਹ ਕਰਾਉਣਾ ਸੀਗਾ, ਉਹਨੂੰ ਵੀ ਨਾਮਜ਼ਦ ਕੇਸ ਵਿੱਚ ਕਰ ਲਿਆ ਗਿਆ ਜੀ। ਤੇ ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੈਨੋਸਾਈਡ ਦੀ। ਜੈਨੋਸਾਈਡ ਲਫ਼ਜ਼ ਜਿਹੜਾ ਆ ਇਹ ਪਹਿਲੀ ਵਾਰੀ ਉਦੋਂ ਹੋਂਦ ਵਿੱਚ ਆਇਆ, ਜਾਂ ਇਹ ਕਹਿ ਸਕਦੇ ਕਿ ਇਹਦੀ ਵੱਡੇ ਪੱਧਰ 'ਤੇ ਵਰਤੋਂ ਉਦੋਂ ਹੋਈ ਜਦੋਂ ਯੂਰਪ ਦੇ ਵਿੱਚ ਹਿਟਲਰ ਅਤੇ ਹੋਰ ਨਾਜ਼ੀਆਂ ਵੱਲੋਂ ਯਹੂਦੀਆਂ ਦਾ ਸਮੂਹਿਕ ਕਤਲੇਆਮ ਕੀਤਾ ਜਾ ਰਿਹਾ ਸੀ। ਉਦੋਂ ਦੁਨੀਆ ਨੇ ਕਿਹਾ ਵੀ ਯਹੂਦੀਆਂ ਦੀ, ਜਿਊਜ਼ ਦੀ ਜੈਨੋਸਾਈਡ ਜਿਹੜੀ ਆ ਕੀਤੀ ਜਾ ਰਹੀ ਆ। ਪਰ 75 ਸਾਲ ਬਾਅਦ ਇਹੀ ਲਫ਼ਜ਼ ਜਿਹੜਾ ਆ ਉਹ ਯਹੂਦੀਆਂ ਦੇ ਉਲਟ ਹੁਣ ਵਰਤਿਆ ਜਾ ਰਿਹਾ। ਕਮਾਲ ਦੀ ਗੱਲ ਇਹ ਹੈ ਕਿ ਯੂਰਪ ਦੇ ਵਿੱਚ ਜਿਸ ਕੌਮ ਦੇ ਨਾਲ ਇੰਨਾ ਧੱਕਾ ਹੋਇਆ, ਹੁਣ ਉਹਦੇ 'ਤੇ UN ਵਿੱਚ ਦੋਸ਼ ਲੱਗ ਰਹੇ ਆ। UN ਇਹ ਗੱਲ ਕਹਿ ਰਿਹਾ ਕਿ ਉਹ ਫਲਸਤੀਨੀਆਂ ਦੀ ਨਸਲਕੁਸ਼ੀ ਗਾਜ਼ਾ ਦੇ ਵਿੱਚ ਕਰ ਰਹੀ ਆ। ਸੋ ਯਹੂਦੀ ਉਦੋਂ ਪੀੜਤ ਸੀਗੇ, ਹੁਣ 75 ਸਾਲਾਂ ਬਾਅਦ ਇਹ ਕਿਹਾ ਜਾ ਰਿਹਾ ਕਿ ਹੁਣ ਉਹ ਹਮਲਾਵਰ ਆ ਤੇ ਹੁਣ ਯਹੂਦੀ ਉਹਨਾਂ ਦੇ ਹੱਥੋਂ ਜਿਹੜੇ ਆ ਸਮੂਹਿਕ ਕਤਲੇਆਮ ਦਾ ਸ਼ਿਕਾਰ ਹੋ ਰਹੇ ਆ, ਪੀੜਤ ਨੇ ਜੀ। ਸੋ ਜਿਹੜੀ ਨਵੀ ਪਿੱਲੇ ਆ, ਸਾਬਕਾ ਇੰਟਰਨੈਸ਼ਨਲ ਕੋਰਟ ਦੀ ਜੱਜ ਆ ਤੇ ਜਿਹੜਾ ਕਮਿਸ਼ਨ ਆਫ ਇਨਕੁਆਇਰੀ ਬਿਠਾਇਆ ਗਿਆ ਸੀਗਾ UN ਵੱਲੋਂ, ਉਹਦੀ ਹੈੱਡ ਆ, ਉਹਨੇ ਇਹ ਲਫ਼ਜ਼ ਵਰਤਿਆ ਕਿ ਗਾਜ਼ਾ ਦੇ ਵਿੱਚ ਮੁਕੰਮਲ ਨਸਲਕੁਸ਼ੀ ਹੋ ਰਹੀ ਆ, Genocide is occurring in Gaza। ਤੇ ਉਹ ਕਹਿੰਦੇ ਵੀ ਇਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਇਜ਼ਰਾਈਲ ਸਿਰ ਜਾਂਦੀ ਆ, ਇਜ਼ਰਾਈਲੀ ਅਥਾਰਟੀ ਦੇ ਸਿਰ, ਇਜ਼ਰਾਈਲੀ ਸਰਕਾਰ ਦੇ ਸਿਰ ਜਾਂਦੀ ਆ, ਜਿਹਦੇ ਵਿੱਚ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਤੇ ਉਹਨਾਂ ਦਾ ਬਾਕੀ ਮੰਤਰੀ ਮੰਡਲ ਜਿਹੜਾ ਆ ਉਹ ਜ਼ਿੰਮੇਵਾਰ ਆ, ਫੌਜੀ ਆਗੂ ਜਿਹੜੇ ਜ਼ਿੰਮੇਵਾਰ ਆ। ਉਹ ਕਹਿੰਦੇ ਗੱਲ ਤਾਂ ਇਹ ਸੀਗੀ ਕਿ ਫਲਸਤੀਨ ਦੇ ਵਿੱਚ ਜਿਹੜੇ ਹਮਾਸ ਦੇ ਗੁਰੀਲੇ ਨੇ, ਲੜਾਕੇ ਆ, ਉਹਨਾਂ ਨੂੰ ਮਾਰਨਾ ਸੀਗਾ, ਪਰ ਉਹਨਾਂ ਦੀ ਆੜ ਦੇ ਵਿੱਚ ਉਹ ਕਹਿੰਦੇ ਵੀ ਸਾਰਾ ਗਾਜ਼ਾ ਢਾਹ ਢੇਰੀ ਕਰ ਦਿੱਤਾ ਗਿਆ, ਹਸਪਤਾਲ ਤੱਕ, ਸਕੂਲ ਤੱਕ ਜਿਹੜੇ ਢਹਿ ਢੇਰੀ ਕਰ ਦਿੱਤੇ ਗਏ ਆ ਤੇ ਲੜਾਕਿਆਂ ਦੀ ਆੜ ਦੇ ਵਿੱਚ ਬੱਚੇ, ਔਰਤਾਂ ਜਿਹੜੀਆਂ, ਬਜ਼ੁਰਗ, ਉਹ ਮਾਰੇ ਗਏ ਆ, ਸੜਕਾਂ ਪੱਟ ਦਿੱਤੀਆਂ ਗਈਆਂ ਆ ਤਾਂ ਕਿ ਮੁੜ ਕੇ ਕੋਈ ਇੱਥੇ ਸਫ਼ਰ ਨਾ ਕਰ ਸਕੇ। ਇਸ ਤੋਂ ਇਲਾਵਾ ਬਿਜਲੀ ਦਾ ਸਾਰਾ ਜਿਹੜਾ ਤਾਮ ਝਾਮ ਸੀਗਾ ਉਹ ਉਡਾ ਦਿੱਤਾ ਗਿਆ ਸਾਰਾ।
ਤੇ ਇਸ ਤੋਂ ਇਲਾਵਾ ਜਿਹੜਾ ਖਾਣ ਪੀਣ ਦੀ ਰਸਦ ਜਾ ਰਹੀ ਸੀ, ਬਾਹਰਲੇ ਮੁਲਕਾਂ ਤੋਂ ਹੈਲਪ ਜਾ ਰਹੀ ਸੀ, ਉਹ ਉਹਨਾਂ ਤੱਕ ਪਹੁੰਚਣ ਨਹੀਂ ਦਿੱਤੀ। ਹਸਪਤਾਲ ਜਿਹੜੇ ਆ ਉਹ ਉਡਾ ਦਿੱਤੇ ਆ, ਇਲਾਜ ਨਹੀਂ ਹੋ ਰਿਹਾ ਤੇ ਜੇਕਰ ਬਾਹਰੋਂ ਇਲਾਜ ਕਰਨ ਦੇ ਵਾਸਤੇ ਯੂਐਨ ਦੀਆਂ ਟੀਮਾਂ ਜਾਂਦੀਆਂ, ਉਹਨਾਂ ਨੂੰ ਲਾਂਘਾ ਨਹੀਂ ਦਿੱਤਾ ਜਾ ਰਿਹਾ। ਤੇ ਇਸ ਵੇਲੇ ਉਸ ਗਾਜ਼ਾ ਦੇ ਵਿੱਚ ਜਿੱਥੇ ਫਲਸਤੀਨੀ ਲੋਕ ਵੱਸਦੇ ਸੀਗੇ, ਇੱਕ ਮਹਾਮਾਰੀ ਫੈਲੀ ਹੋਈ ਆ, ਕਿਸੇ ਨੂੰ ਚਮੜੀ ਦੀ ਬਿਮਾਰੀ ਲੱਗੀ ਹੋਈ ਆ, ਕਿਸੇ ਨੂੰ ਸਾਹ ਦੀ ਬਿਮਾਰੀ ਲੱਗੀ ਹੋਈ ਆ, ਕੋਈ ਹੋਰ ਭਿਆਨਕ ਬਿਮਾਰੀਆਂ ਦੇ ਵਿੱਚ ਸ਼ਿਕਾਰ ਹੈ, ਤਾਂ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਮਰਨ ਵਾਸਤੇ ਛੱਡ ਦਿੱਤਾ ਗਿਆ ਹੈ। ਉਹਨਾਂ ਨੂੰ ਸਲੋ ਡੈਥ ਦਿੱਤੀ ਜਾ ਰਹੀ ਆ, ਹੌਲੀ ਹੌਲੀ ਉਹ ਤਿਲ ਤਿਲ ਕਰਕੇ ਮਰ ਜਾਣਗੇ। ਸੋ ਕਹਿੰਦੇ ਵੀ ਜੇ ਸਾਰਾ ਕੁਝ ਹੋ ਰਿਹਾ ਆ, ਇਹ ਇੱਕ ਜੈਨੋਸਾਈਡ, ਇੱਕ ਨਸਲਕੁਸ਼ੀ ਦੀ ਪਰਿਭਾਸ਼ਾ ਦੇ ਵਿੱਚ ਫਿੱਟ ਹੁੰਦਾ ਆ ਤੇ ਇਸ ਕਰਕੇ ਇਹ ਇਨਕੁਆਇਰੀ ਰਿਪੋਰਟ ਦੇ ਵਿੱਚ ਇਜ਼ਰਾਈਲ ਨੂੰ ਫਲਸਤੀਨੀਆਂ ਦੇ ਉੱਤੇ ਗਾਜ਼ਾ ਦੇ ਵਿੱਚ ਨਸਲਕੁਸ਼ੀ ਕਰਨ ਦਾ ਜ਼ਿੰਮੇਵਾਰ ਠਹਿਰਾਇਆ ਗਿਆ ਆ। ਸੋ ਦੂਜੇ ਪਾਸੇ ਇਜ਼ਰਾਈਲ ਨੇ ਦੋਸ਼ ਨਕਾਰੇ ਆ। ਉਹ ਕਹਿੰਦੇ ਵੀ ਜਿਹੜਾ ਯੂਨਾਈਟਿਡ ਨੇਸ਼ਨਸ ਆ, ਇਹ ਨੂੰ ਤਾਂ ਅਸੀਂ ਮਾਨਤਾ ਹੀ ਨਹੀਂ ਦਿੰਦੇ ਹੈਗੇ, ਵੀ ਇਹ ਤਾਂ ਆਪਣੇ ਕੋਲੋਂ ਹੀ ਜਿਹੜੇ ਖੱਬੇ ਪੱਖੀ ਲੋਕਾਂ ਦਾ ਗਰੁੱਪ ਬਣ ਗਿਆ ਆ ਤੇ ਅਸੀਂ ਤਾਂ ਸਿਰਫ ਸੈਲਫ ਡਿਫੈਂਸ ਕੀਤਾ, ਸਾਡੇ ਤੇ ਹਮਲਾ ਕੀਤਾ ਗਿਆ ਸੀਗਾ 7 ਅਕਤੂਬਰ ਨੂੰ, ਅਸੀਂ ਉਹਦੇ ਬਚਾਅ ਦੇ ਵਿੱਚ ਬਰਾਬਰ ਹਮਲਾ ਕੀਤਾ ਹੈ ਜੀ। ਸੋ ਇਸ ਵਾਸਤੇ ਅਸੀਂ ਜਿਹੜੇ ਲੜਾਕੇ ਉਹ ਮਾਰ ਰਹੇ ਹਾਂ, ਤਾਂ ਜਾਂ ਜਿਹੜੇ ਭਵਿੱਖ ਦੇ ਵਿੱਚ ਸਾਡੇ ਵਾਸਤੇ ਲੜਨ ਦੇ ਯੋਗ ਹੋ ਸਕਦੇ ਉਹ ਖਤਮ ਕਰ ਰਹੇ ਹਾਂ। ਅਸੀਂ ਭਵਿੱਖ ਦੀਆਂ ਸਮੱਸਿਆਵਾਂ ਹੁਣ ਹੱਲ ਕਰ ਰਹੇ ਹਾਂ, ਪਰ ਇਹ ਗੱਲ ਬਿਲਕੁਲ ਝੂਠ ਆ ਕਿ ਅਸੀਂ ਉੱਥੇ ਕਤਲੇਆਮ ਕਰ ਰਹੇ ਹਾਂ ਜਾਂ ਉੱਥੇ ਨਸਲਕੁਸ਼ੀ ਕਰ ਰਹੇ ਹਾਂ। ਪਰ ਅਮਰੀਕਾ ਜਿਹੜਾ ਆ ਉਹ ਸਾਥ ਦੇ ਰਿਹਾ ਇਸ ਵੇਲੇ ਇਜ਼ਰਾਈਲ ਦਾ ਪੂਰਾ ਠੋਕ ਕੇ, ਤੇ ਬੇਸ਼ੱਕ Canada ਤੇ ਯੂਰਪ ਜਿਹੜੇ ਉੱਪਰੋਂ ਉੱਪਰੋਂ ਕਹੀ ਜਾਂਦੇ ਰਹਿੰਦੇ ਆ ਵੀ ਇਜ਼ਰਾਈਲ ਮਾੜਾ ਕਰ ਰਿਹਾ ਆ, ਪਰ ਅੰਦਰੋਂ ਗਤੀ ਇਹ ਵੀ ਸਮਾਨ ਜਿਹੜਾ ਵੇਚਦੇ ਰਹਿੰਦੇ ਆ ਤੇ ਨਾਲ ਦੀ ਨਾਲ ਅੰਦਰੂਨੀ ਜਿਹੜੀ ਹੈਲਪ ਆ ਉਹ ਦਿੰਦੇ ਰਹਿੰਦੇ ਆ। ਹੁਣ ਨਾਲ ਹੀ ਯੂਐਨ ਹਾਈ ਕਮਿਸ਼ਨਰ ਨੇ ਇੱਕ ਹੋਰ ਗੱਲ ਵੀ ਆਖੀ ਆ। ਉਹ ਕਹਿੰਦੇ ਵੀ ਜਿਹੜਾ ਕਤਰ ਦੇ ਉੱਤੇ ਦੋਹਾ ਤੇ ਅਟੈਕ ਕੀਤਾ ਗਿਆ ਇਜ਼ਰਾਈਲ ਵੱਲੋਂ, ਉਹ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਆ, ਵੀ ਇੱਕ ਬਹੁਤ ਹੀ ਗਲਤ ਕਾਰਵਾਈ ਕੀਤੀ ਗਈ ਆ। ਇਹਦੇ ਨਾਲ ਇੱਕ ਦੋਸਤ ਮੁਲਕ ਜਿਹੜਾ ਸਮਝਿਆ ਜਾਂਦਾ ਸੀ, ਉਹਦੇ ਉੱਤੇ ਇਜ਼ਰਾਈਲ ਨੇ ਅਟੈਕ ਕੀਤਾ ਆ ਤੇ ਇਹਦੇ ਨਾਲ ਪੂਰੇ ਮੱਧ ਪੂਰਬ ਦੇ ਵਿੱਚ ਬਦਅਮਨੀ ਫੈਲ ਸਕਦੀ ਆ। ਇੱਕ ਜਿਹੜੀ ਸ਼ਾਂਤੀ ਉੱਥੇ ਹੋਈ ਸੀ ਵੀ ਆਹ ਮੁਲਕ ਜਿਹੜੇ ਆ ਸ਼ਾਂਤੀ ਦੇ ਵਿੱਚ ਸਹਿਯੋਗ ਦੇਣਗੇ, ਉਹਨਾਂ ਨੂੰ ਨਿਸ਼ਾਨਾ ਬਣਾ ਲਿਆ ਗਿਆ। ਸੋ ਇਹਦੇ ਨਾਲ ਇੱਕ ਵਾਰੀ ਹਾਲਾਤ ਕਹਿੰਦੇ ਹੋਰ ਭੜਕ ਸਕਦੇ ਆ, ਮਿਡਲ ਈਸਟ ਦੇ ਵਿੱਚ ਲੰਮੇ ਸਮੇਂ ਦੇ ਵਾਸਤੇ ਲਾਅ ਐਂਡ ਆਰਡਰ the situation ਬਣ ਸਕਦੀ ਆ, ਹੋਰ ਵੱਡੇ ਵੱਡੇ ਕਤਲੇਆਮ ਹੋ ਸਕਦੇ ਆ ਤੇ ਇਹਦੇ ਨਾਲ ਸਭ ਦਾ ਨੁਕਸਾਨ ਹੋ ਸਕਦਾ। ਇਹਦੇ ਵਾਸਤੇ ਵੀ ਉਹਨਾਂ ਨੇ ਇਜ਼ਰਾਈਲ ਨੂੰ ਜ਼ਿੰਮੇਵਾਰ ਠਹਿਰਾਇਆ ਜੀ। ਸੋ ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।